ਮੇਰਾ ਪਤੀ ਮੇਰੇ ਨਾਲ ਗੈਰ ਸਬੰਧ ਬਣਾਦਾ ਰਿਹਾ ਹੈ। ਔਰ ਮੈਂ ਇਹ ਗੱਲ ਸਾਰੀ ਆਦੀ ਸਾਸਰਾ ਔਰ ਉਹਨਾਂ ਨਾਲ ਨੂੰ ਵੀ ਦੱਸੀ। ਆ ਦੇ ਦਿਮਾਗ ਤੇ ਟੈਨਸ਼ਨ ਬੋਝ ਪਾਈ ਗਈਆਂ ਵੀ ਮੇਰੇ ਹੱਲ ਕਿਵੇਂ ਨਿਕਲੇਗਾ। ਫਿਰ ਮੇਰੇ ਮੰਮੀ ਜੜੀ ਆਏ ਮੇਰੀ ਹਾਲਤ ਵੇਖ ਕੇ ਵੀ ਐਨੀ ਡੋਣੇ ਤੁਰਨੋ ਵੀ ਮੁਸ਼ਕਲ ਹੋ ਜਾ ਰਹੀ ਹੈ ਤੇ ਕੁਛ ਦਿਨ ਕੱਡੇ। ਜੋ ਮੇਰਾ ਪਤੀ ਕਰਦਾ ਸੀ ਇਸੇ ਗੱਲ ਬਾਰੇ ਮੇਰੇ ਮਾਪੇ ਨੂੰ ਕੁਛ ਨਹੀਂ ਪਤਾ ਸੀ। ਉਹ ਨੇ ਇਸ ਕਾਕੇ ਫਾਇਦਾ ਮੇਰਾ ਉਠਾਇਆ ਕਿ ਮੇਰੀ ਪਤਨੀ ਇਹਦੇ ਚਿਤ ਕੋਈ ਕੁਛ ਕਰ ਹੀ ਨਹੀਂ ਸਕਦਾ। ਇੱਕ ਲੜਕੀ ਬਹੁਤਾ ਲੜਕੀ ਆ ਤੇ ਮੇਰਾ ਪਤੀ ਜਿਹੜਾ ਵਾ ਮੇਰੇ ਨਾਲ ਅਨਨੈਚੁਰਲ ਆਪਣਾ ਸੈਕਸ ਕੰਮ ਕਰਦਾ ਹੈ ਸਾਡਾ ਜਾਮਰ ਕਿ ਥਾੜ ਵਿਆਹ ਹੋਇਆ ਹੈ ਕਿੰਨੇ ਨੰਬਰ ਹੈ ਪਰ ਪਤੀ ਕ੍ਰਿਸ਼ਨ ਸਿੰਘ ਦੇ ਨਾਲ ਹੋਇਆ ਹੈ ਵਿਆਹ ਹੋਇਨ 3.5 ਸਾਲ ਹੋ ਚੁਕੇ ਨੇ ਇੱਕ ਲੜਕਾ ਵੀ ਹੈ ਲੜਕਾ 2 ਸਾਲ ਦਾ ਹੈ ਮੇਰਾ ਪਤੀ ਮੇਰੇ ਨਾਲ ਗੈਰ ਸਬੰਧ ਬਣਾਦਾ ਰਿਹਾ ਹੈ ਔਰ ਜ਼ਬਰਦਸਤੀਆਂ ਕਰਦਾ ਰਿਹਾ ਹੈ ਬਲਤਕਾਰ ਵਾਲੀਆਂ ਹਰਕਤਾਂ ਵੀ ਕਰਦਾ ਰਹਾ ਮੇਰੇ ਨਾਲ ਕੁੱਟਮਾਰ ਵੀ ਕਰਦਾ ਸੀ ਮੇਨ ਬਹੁਤ ਜ਼ਿਆਦਾ ਮੈਨੂੰ ਮਿਹਣੇ ਤਾਨੇ ਵੀ ਦੇਂਦਾ ਹੁੰਦਾ ਸੀ ਔਰ ਮੈਂ ਇਹ ਗੱਲ ਸਾਰੀ ਆਦੀ ਸਾਸਰਾ ਔਰ ਨਾਨਣ ਨੂੰ ਵੀ ਦੱਸੀ ਉਹ ਵੀ ਮੇਰੇ ਖਿਲਾਫ ਹੋ ਗਈਆਂ ਅੱਗੋ ਕਹਿਣ ਲੱਗ ਪੀ ਤੂੰ ਮੇਰਾ ਪੁੱਤਰ ਪੂਰਾ ਕਰਕੇ ਦੇਂਗੀ ਤੇਰੇ ਵਰਗੀਆਂ ਛੱਤੀ ਹਾਨੂੰ ਮਿਲ ਜਾਣੀਆਂ ਪਰ ਮੈਂ ਪੁੱਤਰ ਨਹੀਂ ਮਿਲਣਾ ਤੇ ਔਰ ਮੇਰਾ ਵਿਆਹ ਵੀ ਪੂਰਾ ਰੀਤੀ ਰਿਵਾਜ ਨਾਲ ਵਿਆਹ ਕੀਤਾ ਗਿਆ ਹੈ ਮੇਰੇ ਮਾਪੇ ਨੇ ਮੈਨੂੰ ਜਿਹੜਾ ਮਾਪਾ ਕੁੜਾ ਕੁੱਚਾ ਦਿੱਤਾ ਗਿਆ ਉਹ ਸਭ ਕੁਝ ਦਿੱਤਾ ਨਹੀਂ ਔਰ ਦੇਣ ਵਾਲੇ ਵੀ ਨਹੀਂ ਔਰ ਮੇਰੀ ਸੱਸ ਮੈਨੂੰ ਮਿਹਣੇ ਤਾਨੇ ਦਿੰਦੀ ਰਹਿੰਦੀ ਹਮੇਸ਼ਾ ਦਾਜ ਬਾਰੇ ਤੇਰੇ ਮਾਪੇ ਨੇ ਉਹ ਨਹੀਂ ਦਿੱਤਾ ਉਹ ਨਹੀਂ ਦਿੱਤਾ ਕਾਚ ਕੋਈ ਮੇਰੇ ਰਿਸ਼ਤੇਦਾਰ ਆਉਂਦੇ ਸੀ ਲੜਾਈ ਝਗੜਾ ਕਰਕੇ ਘਰੋਂ ਕੱਢ ਦਿੰਦੇ ਸੀ ਤੇ ਮੈਂ ਰੋਂਦੀ ਰਹਿੰਦੀ ਸੀ ਤੇ ਮੈਨੂੰ ਕਿਤੇ ਜਾਣ ਵੀ ਨਹੀਂ ਦਿੰਦੇ ਸੀ ਕਿਸੇ ਰਿਸ਼ਤੇਦਾਰ ਪਾਏ ਕਿਸੇ ਆਂਡ ਗਵਾਂਡ ਨੂੰ ਵੀ ਨਹੀਂ ਮਿਲਣ ਦਿੰਦੇ ਸੀ ਸਿਰਫ ਅੰਦਰ ਹੀ ਅੰਦਰ ਕੰਮ ਕਰਨਾ ਹੈ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਅਗਰ ਕੁਛ ਮੈਂ ਮੰਗਦੀ ਸੀ ਤੇ ਮੈਨੂੰ ਕੁੱਟ ਪੈਣ ਲੱਗ ਜਾਂਦੀ ਸੀ ਕੋਈ ਵੀ ਜਵਾਬ ਦਿੰਦੀ ਸੀ ਤੇ ਮੈਨੂੰ ਚਪੇੜਾ ਮਾਰ ਲੈਣ ਕਹਿੰਦੇ ਹੀ ਕੰਨੀ ਕੁੱਟਣ ਲੱਗ ਜਾਂਦੇ ਸੀ ਲਿਗੜੇ ਨਾਲ ਤੈਨੂੰ ਅਸੀਂ ਐ ਕਰ ਦੇ ਦਬਾ ਦਿੰਦੇ ਸੀ ਡਰਾਉਂਦੇ ਸੀ ਤਮਕੀਆਂ ਦਿੰਦੇ ਸੀ ਤੇਰੇ ਭਰਾ ਨੂੰ ਨਹੀਂ ਛੱਡਣਾ ਤੇਰੇ ਪ੍ਰਾਣ ਪੈਣਾ ਪ੍ਰਾਣ ਨੂੰ ਕਿਸੇ ਨੂੰ ਨਹੀਂ ਅਸੀਂ ਛੱਡਣਾ ਸਾਡੇ ਕੋਲ ਤਾਂ ਗੁੰਡੇ ਨੇ ਮੇਰੇ ਨਾਨਕਿਆਂ ਦੇ ਤਾਂ ਗੁੰਡੇ ਸਾਡੇ ਤਾਂ ਬਹੁਤ ਜ਼ਿਆਦਾ ਚਲਦੀ ਏ ਇਸ ਡਰ ਕਾਰਨ ਮੈਂ ਅੰਦਰ ਆਪਣਾ ਦੁੱਖ ਕੁੱਟੀ ਰੱਖਾ ਮੈਂ ਮੈਂ ਕਿੰਨੂੰ ਦੱਸਾਂ ਆ ਦੇ ਦਿਮਾਗ ਤੇ ਟੈਨਸ਼ਨ ਬੋਝ ਪਾਈ ਗਈਆਂ ਵੀ ਮੇਰੇ ਹੱਲ ਕਿਵੇਂ ਨਿਕਲੇਗਾ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਹੋ ਰਿਹਾ ਅਤਿਆਚਾਰ ਹੋ ਰਿਹਾ ਏ ਕਿੱਸ ਤਰ੍ਹਾਂ ਖੜਾ ਛੜਾ ਹੁਣ ਮੈਂ ਖੜਾ ਲਾਚਾਰ ਹੋ ਚੁੱਕੀ ਆ ਤੇ ਫਿਰ ਮੈਂ ਕਿਸੇ ਦੇ ਬੰਦਗੀ ਤੇ ਜਾਂਦੀ ਸੀ ਕਿਥੇ ਉਸੇ ਕਿੜੀ ਨੂੰ ਸਨਿਆਕ ਲਾਏ ਭੈਣ ਦੇ ਆ ਘਰ ਕੋ ਭੈਣ ਫਿਰ ਮੰਮੀ ਡੈਡੀ ਨੂੰ ਫੋਨ ਕੀਤਾ ਉਹਨੇ ਕਿਹਾ ਤੁਸੀਂ ਨਾ ਮੇਰੀ ਛੋਟੀ ਭੈਣ ਨੂੰ ਲੈ ਜਾਓ ਉਹਦੇ ਤਾਂ ਬੁਰੀ ਹੀ ਹਾਲ ਤੇ ਫਿਰ ਮੇਰੇ ਮੰਮੀ ਡੈਡੀ ਆਏ ਮੇਰੀ ਹਾਲਤ ਵੇਖ ਕੇ ਵੀ ਐਨੀ ਡੋਣੇ ਤੁਰਨੋ ਵੀ ਮੁਸ਼ਕਲ ਹੋ ਜਾ ਰਹੀ ਹੈ ਤੇ ਕੁਛ ਦਿਨ ਕੱਢੇਗੀ ਫਿਰ ਮੇਰੇ ਮੰਮੀ ਰੈਡੀ ਰਿਹਾ ਕਿ ਆਸੀਂ ਕੁਝ ਦਿਨ ਆਦੀ ਕੁੜੀ ਨੂੰ ਆ ਦੇ ਘਰ ਲੈ ਕੇ ਲਜਾਣਾ ਚਾਹਨੇ ਆ ਵੀ ਅਸੀਂ ਖੁਦ ਇਲਾਜ ਕਰਵਾਣੇ ਆ ਵੀ ਇੰਨੀ ਪ੍ਰੋਬਲਮ ਕਿੱਥੋਂ ਵੱੜ ਗਈ ਏ ਤੇ ਇਹ ਮੇਰੇ ਜੋ ਮੇਰਾ ਪਤੀ ਕਰਦਾ ਸੀ ਇਸੇ ਗੱਲ ਬਾਰੇ ਮੇਰੇ ਮਾਪੇ ਨੂੰ ਕੁਝ ਨਹੀਂ ਪਤਾ ਸੀ ਨਾ ਹੀ ਮੈਂ ਦੱਸਦੀ ਹੀ ਇਹਨਾਂ ਦੇ ਡਰ ਪਰੇ ਮੈਨੂੰ ਤਮਕੀਆਂ ਦਿੰਦੇ ਸੀ ਤੇ ਮੇਰੇ ਮਾਪੇ ਮੇਰਾ ਇਸ ਟਾਈਮ ਹੁਣ ਮੇਰਾ ਇਲਾਜ ਕਰਵਾ ਰਹੇ ਨੇ ਤੇ ਤੇ ਚੱਲ ਵੀ ਰਿਹਾ ਹੈ ਸਿੰਬਲ ਆਊਟ ਵਾਲ ਹਸਪੀਟਲ ਵਿੱਚ ਦਾਖਲ ਵੀ ਕੀਤੀ ਰੱਖਾ ਨੇ ਉਹਨਾਂ ਕਿਹਾ ਤੁਸੀਂ ਹੋਰ ਵੀ ਕਿਤੇ ਦਿਖਾ ਲਓ ਹੁਣ ਪ੍ਰਾਈਵੇਟ ਹਾਂ ਉਹਨਾਂ ਜਵਾਬ ਦੇ ਦਿੱਤਾ ਏ ਤੁਸੀਂ ਹੋਰ ਕਿਤੇ ਦਿਖਾ ਲਓ ਹੁਣ ਕੀ ਮੰਗਤ ਹੈ ਹੁਣ ਮੇਰੇ ਅੰਦਰੋਂ ਲੈਟਰਨ ਨਹੀਂ ਬਲੱਡ ਤੇ ਰੇਸ਼ਾ ਚੱਲੀ ਜਾ ਰਿਹਾ ਏ ਕੀ ਮੰਗਤ ਹੈ ਕਾਰਵਾਈ ਮੇਰੀ ਕਾਰਵਾਈ ਇਹ ਕਿ ਮੇਉ ਦੋਸ਼ੀ ਮੇਰੇ ਪਤੀ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਜਾਨਕੀ ਕਿਸੇ ਹੋਰ ਔਰਤ ਨਾਲ ਇਸ ਤਰ੍ਹਾਂ ਨਾ ਹੋਵੇ ਉਨੇ ਇਸ ਕਾ ਕੇ ਫਾਇਦਾ ਮੇਰਾ ਉਠਾਇਆ ਕਿ ਮੇਰੀ ਪਤਨੀ ਇੰਦੇ ਚਿਤ ਕੋਈ ਕੁਛ ਕਰ ਹੀ ਨਹੀਂ ਸਕਦਾ ਮੈਨੂੰ ਇਹ ਵੀ ਧਮਕੀ ਦੇਂਦਾ ਸੀ ਕੋਈ ਕਵੇਗਾ ਤੇਰਾ ਪਤੀ ਇਸ ਤਰ੍ਹਾਂ ਨਹੀਂ ਕਰ ਸਕਦਾ ਕਿਸੇ ਨੂੰ ਵਿਸ਼ਵਾਸ ਵੀ ਨਹੀਂ ਹੋਣਾ ਤੂੰ ਝੂਠੀ ਹੋ ਜਾਵੇਂ ਦੀ ਹਾਂ ਤੇ ਫਿਰ ਕਹਿੰਦਾ ਮੈਂ ਹੋਰ ਬੁੜੀਆਂ ਲੈ ਲਾਵਾਂਗਾ ਤੂੰ ਕੀ ਕਰ ਲਵੇਂਗੀ ਮੈਂ ਮੈਨੂੰ ਤੇਰੇ ਨਾਲ ਇੰਨੀ ਨਫ਼ਰਤ ਹੋ ਗਈ ਮੈਂ ਤੈਨੂੰ ਵੇਖਣਾ ਵੀ ਨਹੀਂ ਚਾਹੁੰਦਾ ਹੋਰ ਕੀ ਬੰਦ ਉਹਦੇ ਉਹਨਾਂ ਦਾ ਸੰਬੰਧ ਕਿਸੇ ਹੋਰ ਔਰਤਾਂ ਨਾਲ ਨਹੀਂ ਜੋ ਮੈਨੂੰ ਨਹੀਂ ਰੱਖਣਾ ਚਾਹੁੰਦਾ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਮੇਰੀ ਲੜਕੀ ਹੈ ਬਹੁਤ ਪਿਆਰ ਸਤਾਰਨ ਨਾਲ ਅਸੀਂ ਸ਼ਾਦੀ ਕੀਤੀ ਹੈ ਪਰ ਉਹਨਾਂ ਨਾਲ ਬਹੁਤ ਉਹਨਾਂ ਦੇ ਘਰ ਵੀ ਅੱਗੇ ਪਿੱਛੇ ਵੀ ਅਸੀਂ ਜਾ ਤੇ ਪਿੱਟੂ ਲੈ ਕੇ ਮਜ਼ਾਕ ਕਰ ਦਿੰਦੇ ਹਾਂ ਵੀ ਆਪਣੀ ਰਿਸ਼ਤੇਦਾਰੀ ਵਧਣੀ ਪਰ ਉਹਨਾਂ ਕੋਈ ਅਸਰ ਨਹੀਂ ਪਾਇਆ ਅਸੀਂ ਜਦੋਂ ਜਾਣਾ ਸਮਾਨ ਬੱਚਾ ਵਾਸਤੇ ਲੈ ਤੇ ਜਾਣਾ ਰਾਜੀ ਖੁਸ਼ੀਤ ਕਰੂ ਜਾਣਾ ਆਉਂਦੀ ਬਾਕੀ ਰੋਂਦਾ ਆਉਣਾ ਉਹਨਾਂ ਸਾਡੀ ਕੋਈ ਸਨਾਈ ਨਹੀਂ ਕੀਤੀ ਫਿਰ ਵੀ ਉਹਦੇ ਪਿਓ ਨੂੰ ਸਮਝਾਉਣਾ ਵੀ ਆਹਣਾ ਵੀ ਤੂੰ ਆਪਣੀ ਰਿਸ਼ਤੇਦਾਰੀ ਵਧਣੀ ਉਹਨਾਂ ਦੇ ਪਿਓ ਦੀ ਵੀ ਨਹੀਂ ਸੁਣਨੀ ਉਹਨਾਂ ਦੇ ਕਿਹੜੀ ਮਾਂ ਤੇ ਦੀ ਭੈਣ ਹੀ ਮੁੰਡਾ ਇਹਨਾਂ ਬਹੁਤ ਖਰ ਖਲਾਫ ਸਾਡੇ ਤੇ ਜਲਾਮ ਵੀ ਲਾਉਂਦੇ ਅਹੀਂ ਤਾਂ ਮਿੰਟ ਤੱਕ ਆ ਤੇ ਨੀਵੀਂ ਧੀ ਦਿੱਤੀ ਹੋਈ ਸੀ ਉਹਨਾਂ ਦੀ ਚੋਰੀ ਚ ਪਾਈ ਹੋਈ ਸੀ ਉਹਨਾਂ ਅਸੀਂ ਆ ਤੋਦੀ ਤੀਏ ਸਾਡੀ ਧੀ ਇਸ ਟਾਈਮ ਨਹੀਂ ਆਏ ਤੋ ਹਾਂ ਰਹੀ ਤੀ ਬਣਾਤ ਰੱਖੋ ਤੇ ਹਣ ਆਏਗਾ ਨੂੰ ਰੋਤ ਨਾ ਕਰੋ ਬਹੁਤ ਇਨਾਂ ਲਾਤ ਮਾਰੇ ਕੀਤੇ ਨੇ ਇਸ ਤਰ੍ਹਾਂ ਦੀ ਖਲੌਣੇ ਆਖਰ ਕੀਤੀ ਹੋਈ ਹੈ ਉਹਨਾਂ ਅਸੀਂ ਆਦੀ ਉਹਨਾਂ ਹੀ ਲਾਇਾਂ ਦੀ ਬਹੁਤ ਬਿਮਾਰ ਚੌਕ ਤੇ ਤੇ ਉਹਨਾਂ ਹੀ ਆਨ ਦਾ ਨਾਜ ਕਰਾਰ ਹੈ ਦੋ ਚਾਰ ਦਿਨ ਪਹਿਲਾਂ ਵੀ ਆਸਤਾ ਸਰਕਾਰੀ ਚ ਦਾਖ ਰੱਖੀ ਫੇਰ ਅਹੀ ਲਾਇਆਗਾ ਦਾਖ ਰੱਖੀ ਰਾਤ ਨੂੰ ਬਣ ਜਾਣੀ ਰਾਤ ਨੂੰ ਲਾਇ ਤੇ ਜਾਣਾ ਦਿਨ ਬਣ ਜਾਣਾ ਦਿਨ ਲਾਇ ਤੇ ਜਾਣਾ ਫੇਰ ਉਹਨਾਂ ਨਾਲ ਹਾਨੂੰ ਡਾਕਟਰਾਂ ਨੇ ਆ ਬਝਾਇਆ ਵੀ ਤੁਹਾ ਹੱਡੇ ਕੋਲ ਇੰਨਾ ਇਲਾਜ ਨਹੀਂ ਹੋ ਸਕਦਾ ਅਸੀਂ ਤੇ ਇੱਕ ਵਾਰੀ ਵੇਖਣਾ ਹੁੰਦਾ ਹੈ ਤੁਹਾ ਪ੍ਰਾਈਵੇਟ ਇਲਾਜ ਕਰਾ ਚੁੱਕੋ ਸਾਡੀ ਮੰਗ ਹੈ ਵੀ ਇਨਾ ਕਿਹੜਾ ਕੁੜੀ ਦਾ ਲਾਤ ਮਾਰੇ ਕੀਤੇ ਨੇ ਇਹਨਾਂ ਨੂੰ ਬਹੁਤ ਬਹੁਤ ਹਜਾ ਦਿੱਤੀ ਜਾਵੇ ਅਗਾ ਪਿਛੇ ਨਾ ਬਿਆਨ ਵਾਲਿਆਂ ਨੂੰ ਪਤਾ ਲੱਗ ਜਾਵੇ ਵੀ ਅਗਾ ਹੋਰ ਕਿਸੇ ਨੂੰ ਨਾ ਕਰਨ ਹੋ ਜਾਵੇ ਇੱਕ ਲੜਕੀ ਵਿਵਤਾ ਲੜਕੀ ਆ ਹਮਮ ਤੇ ਉਹਦੇ ਬਿਆਨਾਂ ਦੇ ਉੱਤੇ ਪਰਚਾ ਦਰਜ ਹੋਇਆ ਵਾ ਕਿ ਮੇਰਾ ਪਤੀ ਜਿਹੜਾ ਵਾ ਮੇਰੇ ਨਾਲ ਅਨਨੈਚੁਰਲ ਆਪਣਾ ਸੈਕਸ ਕਮਿਟ ਕਰਦਾ ਰਿਹਾ ਹਮ ਉਹਦੇ ਆਧਾਰ ਤੇ ਪਰਚਾ ਦਰਜ ਹੋਇਆ ਜਿਹਦੀ ਅਗਲੀ ਕਦਮ ਦੀ ਕਾਰਵਾਈ ਜਿਹੜੀ ਕੀਤੀ ਗਈ ਪਰ ਦੋਸ਼ੀ ਨੂੰ ਸਰ ਫਾਰਮੂਲੇ ਚ ਇਹ ਰੈਸਟ ਪਾਉਣੀ ਅ ਨਈ ਦੋਸ਼ੀ ਉਹ ਰੇਡ ਕੀਤੇ ਗਏ ਬਾਰ ਬਾਰ ਦੋਸ਼ੀ ਇਹ ਜਨ ਮਿਲ ਨਹੀਂ ਰਿਹਾ बस ਜਲਦੀ ਉਹਨੂੰ ਆਪਣਾ ਫੜ ਕੇ ਦੇ ਬੰਦੀ ਕਰਵਾਈ ਕੀਤੀ